ਉਹ ਬਹੁਤ ਪਿਆਰੀ ਰੂਹ ਸੀਗੀ, ਬਹੁਤ ਪਿਆਰ ਕਰਨ ਵਾਲੀ ਰੂਹ ਸੀਗੀ। ਅਸੀਂ ਪ੍ਰੋਗਰਾਮ ਕਰਕੇ ਆ ਰਹੇ ਸੀ, ਬੜੇ ਸਾਲਾਂ ਪਹਿਲਾਂ ਦੀ ਗੱਲ ਆ, 31 ਸਾਲ ਪਹਿਲਾਂ ਮੇਰਾ ਵੱਡਾ ਬੇਟਾ ਹੋਣਾ ਸੀਗਾ ਉਦੋਂ। ਅਤੇ ਜਦੋਂ ਅਸੀਂ ਪ੍ਰੋਗਰਾਮ ਕਰਕੇ ਵਾਪਸ ਆ ਰਹੇ ਸੀ, ਮੇਰੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਰਾਤ ਦੇ 2 ਵਜੇ ਹੋਏ ਸੀਗੇ। ਉਦੋਂ ਮੋਬਾਇਲ ਫੋਨ ਤਾਂ ਹੁੰਦੇ ਨਹੀਂ ਸੀ। ਅਸੀਂ ਕਿਹਾ ਵੀ ਹੁਣ ਇੱਧਰੋਂ ਆ ਰਹੇ ਸੀ ਪ੍ਰੋਗਰਾਮ ਕਰਕੇ ਕਪੂਰਥਲਾ ਸਾਈਡ ਤੋਂ, ਜਲੰਧਰ ਵਿੱਚ ਪਹੁੰਚੇ ਤਾਂ ਅਸੀਂ ਕਿਹਾ ਵੀ ਕਿੱਥੇ ਜਾਈਏ, ਵੀ ਇੰਨੀ ਜ਼ਿਆਦਾ ਹਾਲਤ ਖਰਾਬ ਹੋ ਗਈ ਸੀ ਵੀ ਬੱਚੇ ਨੂੰ ਪ੍ਰੋਬਲਮ ਹੋ ਜਾਏਗੀ। ਸਾਨੂੰ ਇੱਕੋ ਹੀ ਨਾਮ ਫਿਰ ਯਾਦ ਆਇਆ, ਹੰਸ ਭਾਜੀ ਦਾ। ਔਰ ਅੱਜ ਮੈਂ ਕਹਿੰਦੀ ਹਾਂ ਵੀ ਜੇ ਮੇਰਾ ਸਾਰੰਗ ਅੱਜ ਮੇਰੇ ਨਾਲ ਤੁਰਿਆ ਫਿਰਦਾ ਹੈ, ਉਹ ਉਸ ਦੇਵੀ ਔਰਤ ਦੇ ਕਰਕੇ ਕਿ ਉਹ ਦੇਵੀ ਔਰਤ ਸਾਰੀ ਰਾਤ, ਭਾਜੀ ਅਤੇ ਦੇਵੀ ਔਰਤ ਸਾਰੀ ਰਾਤ ਸਾਡੇ ਕੋਲ ਇੱਥੇ ਹੋਸਪਿਟਲ 'ਚ ਰਹੇ ਔਰ ਉਹਨਾਂ ਨੇ ਬਹੁਤ ਸਾਡੀ ਮਤਲਬ ਕਿ ਬਹੁਤ ਖਿਦਮਤ ਕੀਤੀ ਉਸ ਰਾਤ ਨਾ। ਜਦੋਂ ਇੱਕ ਬੰਦਾ ਆਪਣਾ ਸਫ਼ਰ ਪੂਰਾ ਕਰਕੇ ਚਲੇ ਜਾਂਦਾ ਹੈ, ਜਿਹੜੇ ਪਿੱਛੇ ਰਹਿ ਜਾਂਦੇ ਨੇ ਉਹ ਅਰਦਾਸ ਹੀ ਕਰ ਸਕਦੇ ਨੇ।
ਤੁਸੀਂ ਆਪਣੇ ਪਿੰਡ ਤੇ
ਉਹਨਾਂ ਦੀਆਂ ਯਾਦਾਂ ਜਿਹੜੀਆਂ ਹੁੰਦੀਆਂ ਨੇ, ਜਿਹੜੀਆਂ ਵਧੀਆ ਵਧੀਆ ਯਾਦਾਂ ਹੁੰਦੀਆਂ ਨੇ, ਬੰਦਾ ਉਹਨਾਂ ਯਾਦਾਂ 'ਚ ਰਹਿੰਦਾ ਜਿੰਨੀ ਦੇਰ ਆਪਣੀ ਜ਼ਿੰਦਗੀ ਦਾ ਸਫ਼ਰ ਨਹੀਂ ਪੂਰਾ ਹੁੰਦਾ। ਸੋ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਅੱਗੇ, ਉਹ ਵਿਛੜੀ ਹੋਈ ਜਿਹੜੀ ਰੂਹ ਆ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਸਕੂਨ ਦੇਵੇ। ਉਹ ਬਹੁਤ ਪਿਆਰੀ ਰੂਹ ਸੀਗੀ, ਬਹੁਤ ਪਿਆਰ ਕਰਨ ਵਾਲੀ ਰੂਹ ਸੀਗੀ। ਇੱਕ ਵਾਰੀ ਵੀ ਅਸੀਂ ਪ੍ਰੋਗਰਾਮ ਕਰਕੇ ਆ ਰਹੇ ਸੀ, ਬੜੇ ਸਾਲਾਂ ਪਹਿਲਾਂ ਦੀ ਗੱਲ ਆ, 31 ਸਾਲ ਪਹਿਲਾਂ ਮੇਰਾ ਵੱਡਾ ਬੇਟਾ ਹੋਣਾ ਸੀਗਾ ਉਦੋਂ। ਅਤੇ ਜਦੋਂ ਅਸੀਂ ਪ੍ਰੋਗਰਾਮ ਕਰਕੇ ਵਾਪਸ ਆ ਰਹੇ ਸੀ, ਮੇਰੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਰਾਤ ਦੇ 2 ਵਜੇ ਹੋਏ ਸੀਗੇ। ਉਦੋਂ ਮੋਬਾਇਲ ਫੋਨ ਤਾਂ ਹੁੰਦੇ ਨਹੀਂ ਸੀ। ਅਸੀਂ ਕਿਹਾ ਵੀ ਹੁਣ ਇੱਧਰੋਂ ਆ ਰਹੇ ਸੀ ਪ੍ਰੋਗਰਾਮ ਕਰਕੇ ਕਪੂਰਥਲਾ ਸਾਈਡ ਤੋਂ, ਜਲੰਧਰ ਵਿੱਚ ਪਹੁੰਚੇ ਤਾਂ ਅਸੀਂ ਕਿਹਾ ਵੀ ਕਿੱਥੇ ਜਾਈਏ, ਵੀ ਇੰਨੀ ਜ਼ਿਆਦਾ ਹਾਲਤ ਖਰਾਬ ਹੋ ਗਈ ਸੀ ਵੀ ਬੱਚੇ ਨੂੰ ਪ੍ਰੋਬਲਮ ਹੋ ਜਾਏਗੀ। ਸਾਨੂੰ ਇੱਕੋ ਹੀ ਨਾਮ ਫਿਰ ਯਾਦ ਆਇਆ, ਹੰਸ ਭਾਜੀ ਦਾ। ਅਸੀਂ ਉਹਨਾਂ ਦੇ ਘਰੇ ਰਾਤ ਨੂੰ 2 ਵਜੇ ਜਾ ਕੇ ਦਰਵਾਜ਼ਾ ਖੜਕਾਇਆ। ਜਦੋਂ ਭਾਜੀ ਨੂੰ ਪਤਾ ਲੱਗਿਆ ਵੀ ਸਰਦੂਲ ਅਤੇ ਨੂਰੀ ਹੋਣੀ ਆਏ ਨੇ, ਇੱਕਦਮ ਫਿਰ ਉਹ ਭੱਜੇ ਆਏ ਵੀ ਰਾਤ ਨੂੰ ਵੀ ਕਿੱਦਾਂ ਠੀਕ ਹੋ। ਭਾਬੀ ਫਿਰ ਮੈਨੂੰ ਹੋਸਪਿਟਲ ਲੈ ਕੇ ਗਏ। ਸਾਰੀ ਰਾਤ ਭਾਬੀ ਹੋਣੀ ਮੇਰੇ ਕੋਲ ਰਹੇ ਔਰ ਸਵੇਰੇ ਫਿਰ ਜਾ ਕੇ ਘਰੇ ਨਾਸ਼ਤਾ ਨੁਸ਼ਤਾ ਬਣਾ ਕੇ ਫਿਰ ਉੱਥੇ ਆਏ। ਔਰ ਅੱਜ ਮੈਂ ਕਹਿੰਦੀ ਹਾਂ ਵੀ ਜੇ ਮੇਰਾ ਸਾਰੰਗ ਅੱਜ ਮੇਰੇ ਨਾਲ ਤੁਰਿਆ ਫਿਰਦਾ ਹੈ, ਉਹ ਉਸ ਦੇਵੀ ਔਰਤ ਦੇ ਕਰਕੇ ਕਿ ਉਹ ਦੇਵੀ ਔਰਤ ਸਾਰੀ ਰਾਤ, ਭਾਜੀ ਅਤੇ ਦੇਵੀ ਔਰਤ ਸਾਰੀ ਰਾਤ ਸਾਡੇ ਕੋਲ ਇੱਥੇ ਹੋਸਪਿਟਲ 'ਚ ਰਹੇ ਔਰ ਉਹਨਾਂ ਨੇ ਬਹੁਤ ਸਾਡੀ ਮਤਲਬ ਕਿ ਬਹੁਤ ਖਿਦਮਤ ਕੀਤੀ ਉਸ ਰਾਤ ਨਾ, ਭੁੱਲ ਨਹੀਂ ਸਕਦੇ। ਉਹਨਾਂ ਦੀਆਂ ਹੋਰ ਪਤਾ ਨਹੀਂ ਕਿੰਨੀਆਂ ਕੁ ਇੱਦਾਂ ਦੀਆਂ ਗੱਲਾਂ ਨੇ ਭਾਬੀ ਜੀ ਦੀਆਂ ਪਿਆਰ ਭਰੀਆਂ, ਉਹ ਸਭ ਨੂੰ ਬਹੁਤ ਪਿਆਰ ਦਿੰਦੇ ਸੀਗੇ। ਬੜੀ ਰੂਹਾਨੀ ਰੂਹ ਸੀ ਉਹ, ਨਾਮਦਾਨ ਵਾਲੀ ਰੂਹ ਸੀ, ਬਹੁਤ ਰੂਹਾਨੀ ਰੂਹ ਸੀ। ਬਸ ਇਹੀ ਕਹਾਂਗੇ ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ ਦੇਵੇ।
ਅਲਾਪ ਵੀਰਾ ਵੀ ਹੈ ਨਾ, ਤਾਊ ਜੀ ਤੇ ਤਾਈ ਜੀ ਕਹਿ ਕੇ ਬੁਲਾਉਂਦੇ ਹੁੰਦੇ ਉਹਨਾਂ ਨੂੰ।
ਹਾਂਜੀ, ਉਹਨੂੰ ਮੰਮੋ ਕਹਿੰਦੇ ਹੁੰਦੇ ਸੀਗੇ। ਜਦੋਂ ਤਾਈ ਜੀ ਕਹਿੰਦੇ ਸੀ ਤਾਂ ਉਹ ਕਹਿੰਦੇ ਹੁੰਦੇ ਸੀਗੇ ਮੈਨੂੰ ਤਾਈ ਨਾ ਕਹਿ, ਮੈਨੂੰ ਮੰਮੋ ਕਹਿ। ਵੀ ਜਿਵੇਂ ਨਵਰਾਜ ਹੋਣੀ ਮੰਮੋ ਕਹਿੰਦੇ, ਤੂੰ ਵੀ ਮੰਮੋ ਕਹਿਣਾ ਹੈ।
ਅਲਾਪ ਤਾਂ ਆ ਕੇ ਕਿੰਨੇ ਕਿੰਨੇ ਦਿਨ ਰਹਿੰਦਾ ਹੁੰਦਾ ਸੀ ਜਲੰਧਰ ਇੱਥੇ ਨਵਰਾਜ ਯੁਵਰਾਜ ਉਹਨਾਂ ਕੋਲ, ਤੇ ਉਹਨਾਂ ਦੀ ਗੋਦ ਵਿੱਚ, ਰੇਸ਼ਮ ਭਾਬੀ ਦੀ ਗੋਦ ਦੇ ਵਿੱਚ ਸਿਰ ਰੱਖ ਕੇ ਪੈ ਜਾਣਾ ਤੇ ਉਹਨਾਂ ਨੇ ਖਾਰਸ਼ ਕਰੀ ਜਾਣੀ, ਸਿਰ 'ਚ ਮਾਲਿਸ਼ ਕਰੀ ਜਾਣੀ। ਬਹੁਤ ਪਿਆਰ ਕਰਦੇ ਸੀਗੇ, ਬਹੁਤ ਪਿਆਰ ਵਾਲੀ ਰੂਹ ਸੀਗੀ ਉਹ, ਬਹੁਤ ਜ਼ਿਆਦਾ।